ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਰ ਬੁਟੀਕ ਚੈਨਲ ਤੇ ਸਵਾਗਤ ਹੈ। ਹਾਂਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਅਗਰ ਕਿਸੇ ਸ਼ਰਟ ਦੀ ਲੈਂਥ ਘੱਟ ਹੋਵੇ ਤਾਂ ਤੁਸੀਂ ਉਹਨੂੰ ਕਿਸ ਤਰ੍ਹਾਂ ਉਹਦੀ ਲੈਂਥ ਵਧਾ ਸਕਦੇ ਆ ਜਾਂ ਉਹਨੂੰ ਕ੍ਰੀਏਟਿਵ ਲੁੱਕ ਦੇ ਸਕਦੇ ਆ, ਡਿਜ਼ਾਈਨਰ ਬਣਾ ਸਕਦੇ ਆ ਔਰ ਲੈਂਥ ਵੀ ਵਧਾ ਸਕਦੇ ਆ। ਠੀਕ ਹੈ ਜੀ, ਉਹਦੇ ਲਈ ਅਸੀਂ ਹੁਣ ਕੀ ਕੀਤਾ ਹੈ, ਸ਼ਰਟ ਦੇ ਨਾਲ ਮੈਚਿੰਗ ਬੋਟਮ ਦੀ ਅਸੀਂ ਇੱਕ ਪੱਟੀ ਲਈ ਹੈ। ਪੱਟੀ ਦੀ ਚੌੜਾਈ ਜਿਹੜੀ ਲਈ ਹੈ ਅਸੀਂ ਸਾਢੇ ਤਿੰਨ ਇੰਚ ਲਈ ਹੈ ਔਰ ਲੰਬਾਈ ਇਹਦੀ ਲਈ ਹੈ, ਜਿੰਨਾ ਵੀ ਤੁਹਾਡਾ ਘੇਰਾ ਕਟਿੰਗ ਕੀਤਾ ਹੋਇਆ ਉਸ ਤੋਂ ਪੰਜ ਕੁ ਇੰਚ ਐਕਸਟਰਾ ਤੁਸੀਂ ਲੈ ਸਕਦੇ ਹੋ। ਔਰ ਦੂਸਰੀ ਸਾਈਡ ਮੈਂ ਪੇਸਟਿੰਗ ਪੇਪਰ ਚਿਪਕਾ ਲਿਆ ਆ ਤਾਂ ਕਿ ਜਿਹੜੀ ਇਹਦੀ ਫਿਨਿਸ਼ਿੰਗ ਹੈ ਉਹ ਵਧੀਆ ਤਰੀਕੇ ਦੇ ਨਾਲ ਆਵੇ ਔਰ ਪੇ ਜਿਹੜਾ ਕੱਪੜਾ ਹੈ ਉਹ ਥੋੜ੍ਹਾ ਹਾਰਡ ਹੋ ਜਾਂਦਾ ਹੈ। ਔਰ ਮੈਂ ਇੱਥੇ ਡਾਇਗਨਲ ਦੇ ਵਿੱਚ ਡੇਢ ਤੋਂ ਪੌਣੇ ਦੋ ਦੇ ਇੰਚ ਵਿੱਚ ਚੌੜੀਆਂ ਲਾਈਨਸ ਡਰਾ ਕਰ ਲਈਆਂ ਨੇ ਔਰ ਇਹਨਾਂ ਲਾਈਨ ਦੇ ਉੱਤੇ ਹੀ ਪਿੰਟੈਕਸ ਪਾਵਾਂਗੇ। ਇਹ ਦੇਖੋ, ਹਾਫ ਹਾਫ ਪੈਰ ਦੀ ਅਸੀਂ ਪਿੰਟੈਕਸ ਪਾਉਣ ਲੱਗੇ ਹਾਂ। ਠੀਕ ਹੈ, ਤੁਸੀਂ ਚਾਹੋ ਤਾਂ ਇੱਕ ਇੱਕ ਪੈਰ ਦੀ ਵੀ ਪਿੰਟੈਕਸ ਪਾ ਸਕਦੇ ਆ। ਇਹ ਮੈਂ ਅੱਧੇ ਅੱਧੇ ਪੈਰ ਦੀ ਪਾ ਰਹੀ ਹਾਂ। ਜਿਵੇਂ ਤੁਹਾਨੂੰ ਪਸੰਦ ਹੈ ਤੁਸੀਂ ਇਹਨੂੰ ਲੰਬੀ ਸਾਈਡ ਨੂੰ ਵੀ ਪਿੰਟੈਕਸ ਪਾ ਸਕਦੇ ਆ, ਸਕੁਏਅਰ ਦੇ ਵਿੱਚ ਵੀ ਪਾ ਸਕਦੇ ਆ। ਠੀਕ ਹੈ ਜੀ, ਇਸੇ ਤਰ੍ਹਾਂ ਅਸੀਂ ਸਾਰੀਆਂ ਪਿੰਟੈਕਸ ਪਾ ਲੈਣੀਆਂ ਨੇ। ਬਹੁਤ ਹੀ ਈਜ਼ੀ ਤਰੀਕਾ ਆ। ਹੁਣ ਅਸੀਂ ਸਾਰੀਆਂ ਪਿੰਟੈਕਸ ਪਾ ਲਈਆਂ ਨੇ, ਇਹ ਦੇਖੋ। ਔਰ ਹੁਣ ਅਸੀਂ ਲਈ ਇੱਕ ਸੂਟ ਦੇ ਨਾਲ ਦੀ ਮੈਚਿੰਗ ਲੈਸ, ਇਹਨੂੰ ਇਸ ਫੈਬਰਿਕ ਦੇ ਉੱਤੇ ਲਗਾਵਾਂਗੇ। ਸਿੱਧੀ ਸਾਈਡ ਇਹਦੇ ਉੱਤੇ ਰਹੇਗੀ ਔਰ ਡਿਜ਼ਾਈਨ ਦਾ ਫੇਸ ਜਿਹੜਾ ਹੈਗਾ ਅਸੀਂ ਕੱਪੜੇ ਦੇ ਸੈਂਟਰ ਵੱਲ ਨੂੰ ਰੱਖਾਂਗੇ। ਅੱਧੇ ਅੱਧੇ ਇੰਚ ਦਾ ਮਾਰਜਨ ਛੱਡਦੇ ਹੋਏ ਅਸੀਂ ਲੈਸ ਦੇ ਉੱਤੇ ਉੱਤੇ ਸਿਲਾਈ ਲਗਾ ਦੇਣੀ ਹੈ। ਜਿੰਨਾ ਮਾਰਜਨ ਤੁਸੀਂ ਸਿਲਾਈ ਦੇ ਵਿੱਚ ਦੇਣਾ ਚਾਹੁੰਦੇ ਹੋ ਉਨਾ ਛੱਡ ਕੇ ਲੈਸ ਦੇ ਉੱਤੇ ਉੱਤੇ ਸਿਲਾਈ ਲਗਾਉਣੀ ਹੈ। ਔਰ ਕਿਉਂਕਿ ਅਸੀਂ ਅੱਧੇ ਅੱਧੇ ਪੈਰ ਦੀ ਪਿੰਟੈਕਸ ਪਾਈ ਹੈ ਅਤੇ ਥੋੜ੍ਹੀ ਜਿਹੀ ਖੜਵੀਂ ਰਹਿਣੀ ਹੈ, ਤਾਂ ਇਹਨਾਂ ਦਾ ਜਿਹੜਾ ਫੇਸ ਹੈ ਉਹ ਇੱਕ ਸਾਈਡ ਨੂੰ ਹੀ ਰੱਖਾਂਗੇ ਤਾਂ ਕਿ ਜਿਹੜਾ ਦੇਖਣ ਦੇ ਵਿੱਚ ਸੋਹਣਾ ਲੱਗੇ। ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਤੁਸੀਂ ਆਪਣੇ ਸਿੰਪਲ ਜਿਹੇ ਸੂਟ ਨੂੰ ਡਿਜ਼ਾਈਨਰ ਲੁੱਕ ਦੇ ਸਕਦੇ ਹੋ ਇਸ ਤਰ੍ਹਾਂ ਦੇ ਡਿਜ਼ਾਈਨ ਬਣਾ ਕੇ। ਇਸ ਤਰੀਕੇ ਦੇ ਨਾਲ ਸਾਰੀ ਲੈਸ ਅਸੀਂ ਲਗਾ ਲੈਣੀ ਹੈ।
ਇਸੇ ਹੀ ਤਰ੍ਹਾਂ ਅਸੀਂ ਦੂਸਰੀ ਸਾਈਡ ਲੈਸ ਲਗਾ ਲੈਣੀ ਹੈ। ਜਿਸ ਤਰ੍ਹਾਂ ਅਸੀਂ ਇੱਕ ਸਾਈਡ ਲਗਾਈ ਹੈ, ਉਸੇ ਤਰ੍ਹਾਂ ਹੀ ਦੂਸਰੀ ਸਾਈਡ ਨੂੰ ਮੂੰਹ ਕਰਕੇ ਅਸੀਂ ਲੈਸ ਲਗਾ ਲੈਣੀ ਹੈ। ਅੱਧੇ ਅੱਧੇ ਇੰਚ ਦਾ ਮਾਰਜਨ ਛੱਡ ਕੇ ਦੋਨੋਂ ਸਾਈਡ ਇਸ ਤਰ੍ਹਾਂ ਅਸੀਂ ਲੈਸ ਲਗਾ ਲੈਣੀ ਹੈ। ਅਗਰ ਤੁਸੀਂ ਬਿਗਨਰ ਹੋ, ਫਸਟ ਟਾਈਮ ਬਣਾ ਰਹੇ ਹੋ, ਤਾਂ ਤੁਸੀਂ ਇੱਥੇ ਹਾਫ ਹਾਫ ਇੰਚ ਦਾ ਨਿਸ਼ਾਨ ਲਗਾ ਕੇ ਸਕੇਲ ਦੇ ਨਾਲ ਇੱਕ ਲਾਈਨ ਡਰਾ ਕਰ ਸਕਦੇ ਹੋ, ਤਾਂ ਕਿ ਤੁਹਾਨੂੰ ਈਜ਼ੀ ਰਹੇ ਇਸ ਤਰੀਕੇ ਦੇ ਨਾਲ ਲੈਸ ਲਗਾਉਣੀ। ਇਹ ਦੇਖੋ, ਪਿੰਟੈਕਸ ਨੂੰ ਜ਼ਰੂਰ ਇੱਕ ਸਾਈਡ ਰੱਖਣਾ ਆ। ਅਗਰ ਤੁਸੀਂ ਜ਼ੀਰੋ ਪੁਆਇੰਟ 'ਤੇ ਬਣਾਈ ਹੈ ਪਿੰਟੈਕਸ, ਫਿਰ ਕੋਈ ਚੱਕਰ ਨਹੀਂ, ਫਿਰ ਜਿਸ ਸਾਈਡ ਨੂੰ ਮਰਜ਼ੀ ਹੋਣ, ਕਿਉਂਕਿ ਉਹ ਬਿਲਕੁਲ ਬਰੀਕ ਹੁੰਦੀਆਂ ਆ। ਇਹਦੇ 'ਚ ਹਲਕਾ ਜਿਹਾ ਫੈਬਰਿਕ ਗਿਆ ਹੁੰਦਾ, ਇਸ ਕਰਕੇ ਫਿਰ ਦੇਖਣ ਦੇ ਵਿੱਚ ਵਧੀਆ ਨਹੀਂ ਲੱਗਦੀ। ਅਗਰ ਮੂੰਹ ਕਿਸੇ ਦਾ ਇੱਕ ਸਾਈਡ ਨੂੰ ਹੋਵੇ, ਕਿਸੇ ਦਾ ਦੂਜੀ ਸਾਈਡ ਨੂੰ ਹੋਵੇ, ਫਿਰ ਉਹ ਵਧੀਆ ਨਹੀਂ ਲੱਗਦਾ। ਇਸ ਕਰਕੇ ਅਸੀਂ ਇਹਨੂੰ ਇੱਕ ਸਾਈਡ ਨੂੰ ਹੀ ਇਹਨਾਂ ਦੇ ਫੇਸ ਰੱਖੇ ਆ। ਦੇਖੋ, ਇਹ ਦੇਖੋ, ਅਸੀਂ ਪੱਟੀ ਰੈਡੀ ਕਰ ਲਈ ਆ ਔਰ ਹੁਣ ਅਸੀਂ ਲਵਾਂਗੇ ਸ਼ਰਟ। ਇਹ ਸ਼ਰਟ ਦਾ ਬਾਰਡਰ ਹੈ ਔਰ ਇਸ ਪੱਟੀ ਨੂੰ ਅਸੀਂ ਇਸ ਤਰ੍ਹਾਂ ਉਲਟਾ ਕਰਕੇ ਇੱਥੇ ਅੱਧੇ ਇੰਚ ਦਾ ਮਾਰਜਨ ਛੱਡ ਕੇ ਜੋ ਅਸੀਂ ਲੈਸ ਵਾਲੀ ਸਿਲਾਈ ਲਗਾਈ ਹੈ, ਉਸ ਸਿਲਾਈ ਦੇ ਉੱਤੇ ਉੱਤੇ ਹੀ ਸਿਲਾਈ ਲਗਾ ਦੇਣੀ ਹੈ। ਦੇਖੋ, ਇਸ ਤਰੀਕੇ ਦੇ ਨਾਲ ਬਿਲਕੁਲ ਸਿਲਾਈ ਦੇ ਉੱਤੇ ਉੱਤੇ ਹੀ ਅਸੀਂ ਸਿਲਾਈ ਲਗਾਉਣੀ ਆ। ਜੋ ਅਸੀਂ ਲੈਸ ਦੇ ਲਈ ਲਗਾਈ ਸੀ, ਉਸੇ ਸਿਲਾਈ ਦੇ ਉੱਪਰ ਹੀ ਲਗਾਉਣੀ ਆ। ਦੇਖੋ, ਇਸ ਤਰੀਕੇ ਦੇ ਨਾਲ ਹੁਣ ਅਸੀਂ ਇਹਨੂੰ ਉਲਟਾ ਦੇਵਾਂਗੇ। ਉਲਟਾਉਣ ਤੋਂ ਬਾਅਦ ਇਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਐਕਸਟਰਾ ਧਾਗਿਆਂ ਨੂੰ ਅਸੀਂ ਨਾਲ ਦੀ ਨਾਲ ਹੀ ਕਟਿੰਗ ਕਰ ਲਾਂਗੇ। ਹੁਣ ਅਸੀਂ ਸ਼ਰਟ ਦੇ ਉੱਤੇ ਬੈਠਵੀਂ ਸਿਲਾਈ ਲਗਾਵਾਂਗੇ। ਇਹ ਦੇਖੋ, ਫਿਨਿਸ਼ਿੰਗ ਦੇ ਨਾਲ, ਤਾਂ ਕਿ ਇੱਥੋਂ ਕੱਪੜਾ ਜਿਹੜਾ ਆ ਉੱਠਵਾਂ ਜਿਹਾ ਨਾ ਰਹੇ।
ਦੇਖੋ ਜੀ, ਐਕਸਟਰਾ ਕੱਪੜੇ ਨੂੰ ਅਸੀਂ ਕਟਿੰਗ ਕਰ ਲਾਂਗੇ। ਹੁਣ ਇਹਦੇ ਇਸ ਸਾਈਡ ਵੀ ਅਸੀਂ ਨੀਚੇ ਵੀ ਇੱਕ ਸੂਟ ਨਾਲ ਦੀ ਮੈਚਿੰਗ ਪੱਟੀ ਲਗਾਵਾਂਗੇ। ਇਹ ਦੇਖੋ, ਅਸੀਂ ਪੱਟੀ ਇੱਕ ਰੈਡੀ ਕਰ ਲਈ ਆ। ਇਹ ਪੱਟੀ ਦੀ ਚੌੜਾਈ ਲਈ ਸੀ ਮੈਂ ਸਾਢੇ ਪੰਜ ਇੰਚ ਔਰ ਇਹਨੂੰ ਇਸ ਤਰੀਕੇ ਦੇ ਨਾਲ ਪ੍ਰੈਸ ਕਰ ਲਿਆ ਹੈ। ਜਿੰਨਾ ਮਾਰਜਨ ਸਿਲਾਈ ਦੇ ਵਿੱਚ ਦੇਣਾ ਹੈ ਉਹਨੂੰ ਫੋਲਡ ਕਰ ਲਿਆ ਹੈ ਪ੍ਰੈਸ ਦੇ ਨਾਲ, ਤਾਂ ਕਿ ਇਹ ਪੱਟੀ ਨੂੰ ਅਟੈਚ ਕਰਨਾ ਈਜ਼ੀ ਰਹੇ, ਔਰ ਜਿੰਨਾ ਸਿਲਾਈ ਦੇ ਵਿੱਚ ਮਾਰਜਨ ਦੇਣਾ ਉਹ ਛੱਡ ਲਿਆ ਆ। ਹੁਣ ਇਹਨੂੰ ਇਸ ਪੱਟੀ ਦੇ ਨਾਲ ਅਸੀਂ ਇਸ ਤਰੀਕੇ ਦੇ ਨਾਲ ਅਟੈਚ ਕਰਨਾ ਹੈ। ਇਹ ਦੇਖੋ, ਇਸ ਤਰੀਕੇ ਦੇ ਨਾਲ ਰੱਖ ਕੇ ਹੁਣ ਸੇਮ ਜਿੱਥੇ ਲੈਸ ਲਗਾਈ ਹੈ, ਲੈਸ ਦੇ ਉੱਤੇ ਉੱਤੇ ਸਿਲਾਈ ਲਗਾਈ ਸੀ, ਉਸੇ ਸਿਲਾਈ ਦੇ ਉੱਤੇ ਹੀ ਅਸੀਂ ਦੁਬਾਰਾ ਇੱਕ ਹੋਰ ਸਿਲਾਈ ਲਗਾਵਾਂਗੇ ਉਸ ਪੱਟੀ ਨੂੰ ਨਾਲ ਰੱਖਦੇ ਹੋਏ ਇਸ ਤਰ੍ਹਾਂ। ਹੋਪ ਤੁਹਾਨੂੰ ਇਹ ਡਿਜ਼ਾਈਨ ਸਿੰਪਲ ਜਿਹਾ ਪਸੰਦ ਆਏਗਾ। ਇਹ ਸਾਡੀ ਪੱਟੀ ਇੱਕ ਸਾਈਡ ਤੋਂ ਅਟੈਚ ਹੋ ਗਈ ਹੈ। ਹੁਣ ਅਸੀਂ ਇਹਨੂੰ ਉਲਟਾ ਕੇ ਜੋ ਪ੍ਰੈਸ ਕੀਤੀ ਸੀ, ਫੋਲਡਿੰਗ ਕੀਤਾ ਹੋਇਆ ਕੱਪੜਾ, ਉਹਨੂੰ ਇਸ ਤਰ੍ਹਾਂ ਲੈਸ ਦੇ ਉੱਪਰ ਰੱਖ ਕੇ ਇੱਕ ਸਿਲਾਈ ਲਗਾਵਾਂਗੇ ਔਰ ਇਹ ਲੈਸ ਜਿਹੜੀ ਹੈ ਇਹਦੇ ਵਿੱਚ ਗੁੰਮ ਹੋ ਜਾਏਗੀ। ਜਿਸ ਤਰ੍ਹਾਂ ਅੱਪਰ ਪਾਰਟ ਦੇ ਵਿੱਚ ਲੈਸ ਦਾ ਡਿਜ਼ਾਈਨ ਸ਼ੋ ਹੋ ਰਿਹਾ, ਇਸੇ ਤਰ੍ਹਾਂ ਹੀ ਨੀਚੇ ਵੀ ਇਸ ਬਾਰਡਰ ਦੇ ਵਿੱਚ ਡਿਜ਼ਾਈਨ ਜਿਹੜਾ ਲੈਸ ਦਾ ਉਹ ਸ਼ੋ ਹੋਏਗਾ। ਔਰ ਬਹੁਤ ਹੀ ਸਿੰਪਲ ਸੋਬਰ ਜਿਹਾ ਡਿਜ਼ਾਈਨ ਜਿਹੜਾ ਇਹ ਬਣ ਕੇ ਰੈਡੀ ਹੋਣਾ ਹੈ। ਅਗਰ ਤੁਸੀਂ ਬਿਗਨਰ ਹੋ, ਫਸਟ ਟਾਈਮ ਬਣਾ ਰਹੇ ਹੋ ਇਸ ਤਰ੍ਹਾਂ ਪੱਟੀ ਲਗਾ ਕੇ ਡਿਜ਼ਾਈਨ, ਤਾਂ ਤੁਸੀਂ ਪਹਿਲਾਂ ਪੱਟੀ ਦੇ ਉੱਤੇ ਪਿੰਨਸ ਲਗਾ ਕੇ ਅਟੈਚ ਕਰ ਸਕਦੇ ਹੋ ਤਾਂ ਕਿ ਜਿਹੜੇ ਪੱਟੀ ਦੇ ਵਿੱਚ ਕੋਈ ਵਲ ਨਾ ਪਵੇ। ਵੈਸੇ ਤੁਸੀਂ ਅਗਰ ਇਸ ਤਰ੍ਹਾਂ ਪ੍ਰੈਸ ਕਰਕੇ ਲਗਾਓਗੇ ਪੱਟੀ ਤਾਂ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਲੱਗੂਗੀ ਔਰ ਬਹੁਤ ਹੀ ਸਫਾਈ ਦੇ ਨਾਲ ਤੁਹਾਡਾ ਡਿਜ਼ਾਈਨ ਬਣ ਕੇ ਰੈਡੀ ਹੋਏਗਾ। ਇਹ ਦੇਖੋ, ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪਿਆਰਾ ਬਾਰਡਰ ਦਾ ਡਿਜ਼ਾਈਨ ਬਣ ਕੇ ਰੈਡੀ ਹੋਇਆ। ਅਗਰ ਤੁਸੀਂ ਇਹਨੂੰ ਹੋਰ ਵੀ ਐਕਸਪ੍ਰੈਸਿਵ ਬਣਾਉਣਾ ਚਾਹੁੰਦੇ ਆ, ਇਹਨੂੰ ਡਿਜ਼ਾਈਨਰ ਲੁੱਕ ਹੋਰ ਜ਼ਿਆਦਾ ਦੇਣੀ ਚਾਹੁੰਦੇ ਆ, ਤਾਂ ਤੁਸੀਂ ਇਹਦੇ ਵਿੱਚ ਐਂਕਰ ਦੇ ਥਰੈਡ ਵੀ ਯੂਜ਼ ਕਰ ਸਕਦੇ ਹੋ ਜਾਂ ਇਹਦੇ ਵਿੱਚ ਤੁਸੀਂ ਕੋਈ ਹੋਰ ਮੈਚਿੰਗ ਫੈਬਰਿਕ ਦੀ ਜਿਹੜੀ ਲੈਸ ਲਗਾ ਸਕਦੇ ਹੋ।
ਔਰ ਜੋ ਤੁਸੀਂ ਆਪਣੀ ਕ੍ਰੀਏਟੀਵਿਟੀ ਇਹਦੇ ਵਿੱਚ ਹੋਰ ਦਿਖਾਉਣਾ ਚਾਹੁੰਦੇ ਹੋ, ਉਹ ਤੁਸੀਂ ਦਿਖਾ ਸਕਦੇ ਹੋ। ਇਹਨੂੰ ਤੁਸੀਂ ਸਲੀਵਸ 'ਤੇ ਵੀ ਬਣਾ ਸਕਦੇ ਹੋ। Thank you for watching.